ਆਮ ਆਦਮੀ ਪਾਰਟੀ ਤੋਂ ਫਰੀਦਕੋਟ ਵਿੱਚ Karamjit Anmol ਜਿਹੜੇ ਨੇ ਉਮੀਦਵਾਰ ਨੇ ਅਤੇ Binu Dhillon ਜਿਹੜੇ ਨੇ ਉਹਨਾਂ ਦੇ ਹੱਕ ਵਿੱਚ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਜਿਹੜਾ ਇੱਕ ਵੱਡਾ ਮਾਰਚ ਅੱਜ ਦਾ ਉਹਨਾਂ ਵੱਲੋਂ ਕੱਢਿਆ ਜਾ ਰਿਹਾ ਹੈ, ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਵਕਤ ਇੱਕ ਮਾਰਚ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ, ਜਿਸ ਵਿੱਚ ਕਿ Binu Dhillon ਜਿਹੜੇ ਨੇ ਪੰਜਾਬੀ ਐਕਟਰ ਨੇ ਅਤੇ ਦੂਜੇ ਪਾਸੇ Karamjit Anmol ਦੇ ਦੋਸਤ ਨੇ, ਉਹਨਾਂ ਵੱਲੋਂ ਜਿਹੜਾ ਹੈ ਇਹ ਮਾਰਚ ਅੱਜ ਦਾ ਕੱਢਿਆ ਜਾ ਰਿਹਾ ਹੈ। ਇੱਕ ਤਰੀਕੇ ਦਾ ਰੋਡ ਸ਼ੋਅ ਹੈ, ਜਿਸ ਵਿੱਚ ਕਿ ਤਮਾਮ ਲੋਕ ਜਿਹੜੇ ਨੇ ਹਿੱਸਾ ਲੈਣ ਲਈ ਪਹੁੰਚ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਤਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਜ਼ੋਰਦਾਰ ਤਰੀਕੇ ਨਾਲ ਸਵਾਗਤ ਉਹਨਾਂ ਦਾ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਮੋਟਰਸਾਈਕਲ ਲੈ ਕੇ ਪਹੁੰਚੇ ਹੋਏ ਨੇ, ਮੋਟਰਸਾਈਕਲਾਂ ਤੇ ਸਵਾਰ ਨੇ। ਇੱਕ ਵੱਡਾ ਕਾਫਲਾ ਜਿਹੜਾ ਹੈਗਾ ਉਹ ਕੱਢਿਆ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਸ ਵਿੱਚ ਕਿ ਇਸ ਵਕਤ ਵੱਡੀ ਗਿਣਤੀ ਵਿੱਚ ਮੋਟਰਸਾਈਕਲ ਤੇ ਸਵਾਰ ਹੋ ਕੇ ਲੋਕ ਜਿਹੜੇ ਨੇ ਪਹੁੰਚ ਰਹੇ ਨੇ ਅਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, Karamjit Anmol ਜਿਹੜੇ ਨੇ ਉਹ ਬੈਠੇ ਹੋਏ ਨੇ ਅਤੇ ਨਾਲ ਦੀ ਨਾਲ ਜਿਹੜੇ ਨੇ ਇਸ ਵਕਤ ਇੱਥੇ ਗੱਲ ਕਰੀਏ ਤਾਂ ਉਹਨਾਂ ਗੱਲ ਕੋਸ਼ਿਸ਼ ਜਿਹੜੀ ਹੈਗੀ ਹੈ ਜ਼ਰੂਰ ਕਰਾਂਗੇ। ਬਿੰਨੂ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਬਾਈ ਚੜ੍ਹਦੀਆਂ ਕਲਾ 'ਚ ਵਹਾਅ ਦੇਖ ਲਓ, ਪਿੱਛੇ ਫਲੋ ਦੇਖ ਲਓ, ਸਾਰੇ ਸਾਡੇ ਸੱਜਣ ਮਿੱਤਰ ਇੰਨੇ ਜਿਹੜੇ ਵਲੰਟੀਅਰ ਨੇ ਇੰਨੇ ਤਾਦਾਦ ਦੇ ਵਿੱਚ ਇਕੱਠੇ ਹੋਏ ਨੇ। ਅਸੀਂ ਇਹ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ, ਫਿਰ ਮੋਗੇ ਆਏ, ਮੋਗੇ ਤੋਂ ਬਾਅਦ ਬਾਘਾ ਪੁਰਾਣਾ, ਫਿਰ ਅਸੀਂ ਕੋਟਕਪੂਰਾ, ਕੋਟਕਪੂਰਾ ਫਰੀਦਕੋਟ ਪਹੁੰਚ ਗਏ। ਹੁਣ ਬਾਈ ਕਾਫਲਾ ਵੱਧਦਾ ਹੀ ਤੁਰਿਆ ਜਾਂਦਾ। ਇੰਨਾ ਪਿਆਰ ਦੇਖ ਕੇ ਨਾ ਦਿਲੋਂ ਧੰਨਵਾਦ ਨਿਕਲਦਾ ਸਾਰਿਆਂ ਦਾ, ਇੰਨਾ ਪਿਆਰ ਕਰਦੇ ਆ Karamjit Anmol ਨੂੰ। ਮੈਂ ਬਾਈ ਨਾਲ ਸਾਥ ਦੇਣ ਆਇਆ, ਹਮੇਸ਼ਾ ਬਾਈ ਦੇ ਨਾਲ ਖੜਾ ਐ ਜਦੋਂ ਚੜ੍ਹਦੀਆਂ ਕਲਾ 'ਚ ਰੱਖੇ ਵਾਹਿਗੁਰੂ ਮੇਰੇ ਭਰਾ ਨੂੰ।
ਇਹਨਾਂ ਨਾਲ ਯਾਰੀ ਨਿਭਾਦੇ ਭਗਵੰਤ ਮਾਨ ਜੀ ਨੇ, ਤੁਹਾਨੂੰ ਮੌਕਾ ਮਿਲਦਾ ਹੈ ਤਾਂ ਤੁਸੀਂ ਵੀ ਤਿਆਰ ਹੋ?
ਨਹੀਂ ਬਾਈ ਨਹੀਂ, ਮੈਂ ਬਿਲਕੁਲ ਤਿਆਰ ਨਹੀਂ। ਬਾਈ ਨੂੰ ਦੇਖਦੇ ਆਪਾਂ, ਬਾਈ ਬਾਬਾ ਬਾਈ ਨੂੰ ਵਾਹਿਗੁਰੂ ਕਿਰਪਾ ਕਰਨ, ਬਾਈ ਨੂੰ ਅਸੀਂ ਉੱਥੇ ਆਪਣੇ ਸੰਸਦ ਦੇ ਵਿੱਚ ਬੋਲਦੇ ਸੁਣੀਏ, ਪਾਰਲੀਮੈਂਟ ਦੇ ਵਿੱਚ ਬਾਈ ਨੂੰ ਸੁਣੀਏ।
ਤੁਹਾਡਾ ਇਰਾਦਾ ਨਹੀਂ ਹੈਗਾ ਰਾਜਨੀਤੀ ਦਾ?
ਨਾ ਬਾਈ, ਕੋਈ ਇਰਾਦਾ ਨਹੀਂ, ਚੜ੍ਹਦੀਆਂ ਕਲਾ 'ਚ ਬਾਈ।
ਅਨਮੋਲ ਜੀ, ਕਿਵੇਂ ਲੱਗ ਰਿਹਾ ਅੱਜ?
ਬਹੁਤ ਚੰਗਾ ਲੱਗ ਰਿਹਾ ਜੀ, ਲੋਕਾਂ ਦਾ ਉਤਸ਼ਾਹ ਦੇਖ ਕੇ, ਪਿਆਰ ਦੇਖ ਕੇ ਬੜਾ ਮਨ ਗਦਗਦ ਹੋਇਆ ਅੱਜ।
ਬੜੇ ਲੋਕ ਤੁਹਾਨੂੰ ਪਿਆਰ ਕਰਨ ਲਈ ਪਹੁੰਚੇ ਹੋਏ ਨੇ।
ਬਿਲਕੁਲ ਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇੰਨਾ ਪਿਆਰ ਦੇ ਰਹੇ ਨੇ। ਮੋਟਰਸਾਈਕਲਾਂ ਤੇ ਸਾਡੇ ਭਰਾ 80-80 ਸਾਲ ਦੇ ਬਜ਼ੁਰਗ ਵੀ ਇਸ ਕਾਫਲੇ ਦੇ ਵਿੱਚ ਨੇ ਮੋਟਰਸਾਈਕਲਾਂ ਤੇ, ਤੇ ਮੇਰਾ ਸਿਰ ਝੁਕਦਾ ਉਹਨਾਂ ਦੇ ਸਾਹਮਣੇ।
ਪਿਛਲਾ ਸਫ਼ਰ ਕਿਵੇਂ ਦਾ ਰਿਹਾ? ਪਿਛਲਾ ਸਫ਼ਰ ਕਿਵੇਂ ਦਾ ਰਿਹਾ?
ਬਹੁਤ ਹੀ ਵਧੀਆ ਜੀ, ਅਜੀਤਵਾਲ ਤੋਂ ਸ਼ੁਰੂ ਹੋਇਆ ਸੀ, ਕਾਫਲਾ ਵੱਧਦਾ ਹੀ ਗਿਆ।
ਸਰ, ਕਿਵੇਂ ਲੱਗ ਰਿਹਾ, ਪਹੁੰਚ ਰਹੇ ਹੋ ਫਿਰ?
ਹਾਂਜੀ, ਚੜ੍ਹਦੀ ਕਲਾ ਜੀ, ਮਹਾਰਾਜ ਦੀ ਕਿਰਪਾ, ਮੋਦੀ ਦੀਆਂ ਜੜ੍ਹਾਂ ਪੱਟ ਦੇਣਗੇ ਪੰਜਾਬ ਦੇ ਲੋਕ।
ਕੀ ਕਹਿਣਾ ਚਾਹੁੰਦੇ ਹੋ ਅੱਜ ਫਿਰ? ਠੀਕ ਹੈ, ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਸੀਗੇ, ਜਿਸ ਵਿੱਚ ਕਿ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਜਿਹੜੇ ਪਹੁੰਚੇ ਹੋਏ ਨੇ ਅਤੇ ਇਸ ਵਕਤ 20 ਦਾ ਨਿਸ਼ਾਨ ਬਣਾਉਂਦੇ ਹੋਏ ਇੱਥੇ ਲੋਕ ਨਜ਼ਰ ਆਣਗੇ। ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਅਤੇ ਤਮਾਮ ਲੋਕ ਜਿਹੜੇ ਨੇ ਇਸ ਵਕਤ ਇੱਥੇ ਇਹਨਾਂ ਦੇ ਕਾਫਲੇ ਵਿੱਚ Karamjit Anmol ਦਾ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਹੋਏ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।